ਜਿਹੋ ਸਾਡ ਦੇ ਰਿਹਾ ਭਗਵੰਤ ਜੀ ਸਾਰੇ ਲਈ ਚੰਗਾ ਵਿੱਚ ਬੇਨਤੀ ਹੈ ਸੁਪਰਕਰ ਵਾਲੀ ਗੱਡੀ ਤੋਂ ਸਾਰ ਤੇ ਰਹਿ ਕੇ ਜੰਮਨਾਪੁਰ ਜਾਤ ਦੇ ਵਿੱਚ ਬੜੇ ਹੀ ਅਨਸਾਦਨ ਦੇ ਤਰ੍ਹਾਂ ਕਿ ਆਪਾਂ ਇਹਦਾ ਜਿਹੜਾ ਜਿਹੜਾ ਜੰਮਨਾ ਕਰੀਆ ਕਰ ਬਣ ਕੇ ਥੋੜਾ ਜਿਹਾ ਦਲੀ ਵਿੱਚ ਚੱਕੇ ਰਹੋ ਬਲਮ بھائی پیسے تھے ਭਾਈ ਨੂੰ ਪਹਿਲੇ ਨੂੰ ਲੈ ਲਓ ਆ ਪੱਤਰਕਾਰ ਨੰਗੋ ਭਾਈ ਥੋੜੇ ਵੀਰੇ ਸੈਟ ਆ ਗਏ ਆ ਅੱਜ ਮੈਂ ਇਹਦਾ ਬਰਾਵੇ ਆ ਜਾ ਆਪਾਂ ਸ਼ੁਰੂ ਕਰਦੇ ਆ ਆਪਾਂ ਸੰਗਤ ਕੁੱਤੀ ਦੇ ਵਿੱਚ ਆ ਗਏ ਆਜੋ ਉਹਦੇ ਨਾਲ ਜਿਹਨਾਂ ਦੇ ਕੋਲੇ ਲੈਂਡ ਨੂੰ ਰਿਮਾਰਡ ਹੈਗੇ ਨੇਗੇ ਉਹ ਵੀ ਘਰ ਦੇ ਵਿੱਚ ਆਨੇ ਆਪਾਂ ਜੁੜੂਰ ਮਾਰ ਲਈਏ ਜੇ ਕਿਤੇ ਨੇ ਪ੍ਰਸ਼ਾਸਨ ਵਾਲੇ ਸਾਥੀ ਹੋਣ ਤੇ ਧਿਆਵੀ ਜਾਓ ਅਸੀਂ ਰਾਤ ਨੂੰ ਪ੍ਰਸ਼ਾਸਨ ਵਾਲੇ ਜੀ ਵੀ ਕਿਹਾ ਆਪਾਂ ਸਾਰਾ ਇਹਦਾ ਪ੍ਰੋਗਰਾਮ ਹੈ ਇਹ ਬੜੇ ਜਾਪ ਤੇ ਦੇ ਵਿੱਚ ਬੜੇ ਅਨੁਸ਼ਾਸਨ ਦੇ ਵਿੱਚ ਆ ਕਈ ਮੈਨੇ ਨੇ ਜਿਹੜੇ ਪ੍ਰੋਗਰਾਮ ਦੇ ਅੱਜ ਕਰਨ ਦੇ। ਹਲੋ ਜੀ ਮੈਂ ਤੁਹਾਨੂੰ ਸਾਰਾ ਜਿਹੜਾ ਮੈਂ ਪਹੁੰਚ ਗਿਆ ਉਹ ਦੱਸੂੰਗਾ। ਇਸ ਕਰਕੇ ਸਭ ਤੋਂ ਵੱਡੀ ਜਿਹੜੀ ਕੀ ਗੱਲ ਕੀ ਹੈ ਮੈਨੂੰ ਬਚਾ ਲੈ ਬਿਠਾ ਲਓ ਸੜਕ ਤੇ ਬਿਠਾ ਲਓ ਜਿੱਥੇ ਤੁਸੀਂ ਮੈਨੂੰ ਬਿਠਾ ਸਕਦੇ ਬਿਠਾ ਲਓ। ਦੇਖੋ ਗਰਮੀ ਦੇ ਵਿੱਚ ਵੀ ਆਪਾਂ ਪ੍ਰੋਗਰਾਮ ਕਰਨ ਜਾਣਦੇ ਆ। ਮੀਂਹ ਪਾਊਗਾ ਉਹਦੇ ਵਿੱਚ ਵੀ ਆਪਾਂ ਪ੍ਰੋਗਰਾਮ ਕਰਨ ਜਾਣਦੇ ਆ। ਆਪਾਂ ਹੱਕਾਂ ਲਈ ਲੜਨ ਜਾਣਦੇ ਆ। ਸਿਰਫ ਚਾਹ ਦੀ ਕੁੱਟ ਪੀ ਕੇ ਆਇਆ ਕੋਈ ਮੈਨੂੰ ਰੁਕੂ ਪਾਣ ਦੇ ਨਹੀਂ ਪ੍ਰੋਗਰਾਮ ਤੋਂ ਬਾਰੇ ਦੇਖਾਂਗੇ। ਹਾਂ ਜੀ ਠੀਕ ਹੈ ਨਾ ਗੱਲ। ਇਸ ਕਰਕੇ ਸਾਡਾ ਬੇਨਤੀ ਹੀ ਆ ਜਿੰਨੇ ਜਾਣਿਆ ਆਪਾਂ ਚੁੱਪ ਦਾ ਦਾਣ ਬਾਤ ਮੱਚ ਕੇ ਪ੍ਰਸ਼ਾਸਨ ਦੇ ਵਿੱਚ ਰਵਾਂਗੇ ਉਨਾ ਸਾਡਾ ਕੰਮ ਬਿਹਤਰੀ ਹੋ ਜਾ ਕਿਉਂਕਿ ਦੇਖੋ ਸਭ ਤੋਂ ਪਹਿਲੀ ਗੱਲ ਧਿਆਨ ਨਾਲ ਸੁਣ ਲਓ ਪ੍ਰਸ਼ਾਸਨ ਦਾ ਕੰਮ ਕੀ ਹੁੰਦਾ ਕਿ ਜਿਹੜੇ ਆਪਾਂ ਕੰਮ ਲਈ ਆਏ ਆ ਜੇ ਲੋਕ ਰੌਲਾ ਪਾਉਂਦੇ ਨੇ ਖਿੜਾੜ ਕੇ ਘਰਾਂ ਨੂੰ ਪਟੱਕਰ ਦੇਣਾ ਨਾਲ ਜਿਹੜਾ ਕੰਮ ਆ ਤਾਂ ਹੋਣਾ ਨਹੀਂ ਮਨ ਵਿੱਚ ਕੇ ਸਾਰੀਆਂ ਚੀਜ਼ਾਂ ਨੇ ਜਿਹੜਾ ਕਿ ਮੈਂ ਅੱਥ ਰਾਤ ਦਾ ਮੈਂ ਕਿੱਥੇ ਕਿਤੇ ਕਿਤੇ ਰਹਿ ਰਿਹਾ ਕਿਤੇ ਕਿਤੇ ਰਹਿਣਾ ਉਹ ਸਾਰਾ ਜਿਹੜਾ ਮੈਂ ਮਨ ਪੱਤਰ ਸਾਰਾ ਤਿਆਰ ਕਰਵਾ ਗਿਆ ਸਭ ਕੀ ਲਾਣਾ ਰਹਾ ਕਰਸ਼ਾ ਆ ਹਾਈ ਕੋਰਟ ਦੇ ਵਕੀਲ ਨੂੰ ਮੈਂ ਇੱਥੇ ਬੁਲਾਇਆ ਦਿੱਤੇ ਪੀਲਾ ਨੂੰ ਮੈਂ ਬੁਲਾਇਆ ਸਾਰਾ ਜਿਹੜਾ ਇਹ ਕੰਮ ਆ ਨਾ ਜਿਹੜਾ ਹੈ ਆਪਾਂ ਜਾਬਦੇ ਦੇ ਵਿੱਚ ਤੇ ਕਾਨੂੰਨ ਦੇ ਵਿੱਚ ਰੱਖ ਕੇ ਕਰਨਾ ਇਸ ਕਰਕੇ ਸਭ ਨੂੰ ਮੇਰੀ ਬੇਨਤੀ ਆ ਸਭ ਤੋਂ ਵੱਡਾ ਜਿਹੜਾ ਇਹ ਪ੍ਰੋਗਰਾਮ ਆ ਤੇ ਕਰਨ ਦਾ ਮਕਸਦ ਪਤਾ ਕੀ ਆ ਅਸੀਂ ਸਵਾ 3 ਸਾਲ ਸਾਨੂੰ 3.5 ਸਾਲ ਇਹ ਪ੍ਰੋਗਰਾਮ ਇਹ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋ ਗਏ ਅੱਜ ਦਾ ਪ੍ਰੋਗਰਾਮ ਕਰਨ ਦਾ ਮੁੱਖ ਮਕਸਦ ਪਤਾ ਕੀ ਆ ਕਿ ਮੈਨੂੰ ਪਤਾ ਜਿਹੜੇ ਅਸੀਂ ਅੱਜ ਅਸੀਂ ਜਿਹੜਾ ਅਸੀਂ ਅੱਜ ਬਾਤ ਲੈ ਕੇ ਆਇਆ ਅਸੀਂ ਜਿਹੜੇ ਅੱਜ ਅਸੀਂ ਮੰਗਾਂ ਲੈ ਕੇ ਆਇਆ ਸਰਕਾਰ ਨੇ ਮੈਨੂੰ ਪਤਾ ਨਹੀਂ ਪੂਰੀਆਂ ਕਰਨੀਆਂ ਮੈਨੂੰ ਪਤਾ ਅਸੀਂ ਮੰਗ ਪੱਤਰ ਦੇਵਾਂਗੇ ਅਸੀਂ ਸਾਡੇ ਤੇ ਇਲਜ਼ਾਮ ਜਿਹੜਾ ਲੱਗਦਾ ਨਾ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਣੇ ਤੁਸੀਂ ਇਹ ਕਰਦੇ ਹੋ ਅਸੀਂ ਕਹਾਂਗੇ ਵੀ ਤੁਸੀਂ ਆਪਾਂ ਆ ਜਿੱਦਾਂ ਤੁਸੀਂ ਤੁਹਾਨੂੰ ਆਪਣਾ ਵੀ ਮੰਗ ਪੱਤਰ ਦੇ ਕੇ ਚੱਲੇ ਆ ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਜੇਕਰ ਇਹ ਕੰਮ ਨਹੀਂ ਕਰਨਗੇ ਤਾ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ ਉਹ ਵੱਡੇ ਬਹੁਤ ਤਾਕਤ ਦੇ ਐਕਸ਼ਨ ਹੋਣਗੇ ਤੇ ਸੋਚ ਵੀ ਨਹੀਂ ਸਕਦਾ ਏਜੰਟ ਮਾਫੀਆ ਜਿਹੜੇ ਜਿਸ ਤਰ੍ਹਾਂ ਦੇ ਆਪਾਂ ਐਕਸ਼ਨ ਨੰਬਰ ਦੇ ਖਿਲਾਫ ਕਰਨੇ ਆ ਇਹ ਸੋਚ ਵੀ ਨਹੀਂ ਸਕਦਾ ਕਿਉਂਕਿ ਜਿਹੜਾ ਇਹ ਗੱਲ ਇੱਕੋ ਹੀ ਗੱਲ ਆ ਵੀ ਕਾਨੂੰਨ ਹੱਥਾਂ ਦੇ ਵਿੱਚ ਲੰਘਦੇ ਨੇ ਕਾਨੂੰਨ ਹੱਥਾਂ ਦੇ ਵਿੱਚ ਲੰਘਦੇ ਨੇ ਇਹ ਪ੍ਰੋਗਰਾਮ ਅੱਜ ਇੱਕ ਤੋਂ ਦਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਉਹ ਲਾ ਕੇ ਉਸ ਤਰ੍ਹਾਂ ਦਾ ਜਿਹੜਾ ਜਾਬਤੇ ਦੇ ਵਿੱਚ ਰੱਖ ਕੇ ਜਿਹੜਾ ਇਹ ਪ੍ਰੋਗਰਾਮ ਅੱਜ ਆਪਾਂ ਕਰਨਾ ਹੈ ਅਨ ਸ਼ਾਸਨ ਦੇ ਵਿੱਚ ਰੱਖ ਕੇ ਕਰਨਾ ਜਾਬਤੇ ਦੇ ਵਿੱਚ ਰੱਖ ਕੇ ਕਰਨਾ ਮੇਰੇ ਸਾਰਿਆਂ ਨੂੰ ਬੇਨਤੀ ਆ ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰੂਗਾ ਤੇ ਸਾਰਾ ਇਲਜ਼ਾਮ ਤੁਸੀਂ ਇਹ ਹਸਾਬ ਨਾਲ ਉਹ ਸਾਡੇ ਤੇ ਆਉਣਾ ਕਿਸੇ ਨੇ ਵੀ ਹੁੱਲੜਬਾਜ਼ੀ ਕੀਤੀ ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਡੀਆਂ ਮੰਗਾਂ ਨੇ ਉਹ ਦੇ ਕੇ ਚੱਲਾਂਗੇ ਜਾਵਾਂਗੇ ਠੀਕ ਹੈ DC ਦਫ਼ਤਰ ਤੇ ਕਰ ਜਾਵਾਂਗੇ ਜੇਕਰ DC ਨਹੀਂ ਹੈ ਤੇ ਸਾਡਾ ਮੰਗ ਪੱਤਰ ਲੈ ਆਉਣਗੇ ਤਾਂ ਅਸੀਂ ਉੱਥੇ ਸਾਰਾ ਮਾਰਜ ਕਰਾਂਗੇ ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਾਮ ਹੁੰਦੀ ਆ ਜੋ ਕੁਛ ਹੁੰਦਾ ਹੋਰ ਦੇ ਅਸੀਂ ਸਾਡੇ ਲਈ ਸਾਡੇ ਹੀ ਦੇਖੋ ਸਾਡੇ ਲਈ ਸਾਡੇ ਜੁम्मेवार ਨਗੇ ਇਹ ਸਰਕਾਰ ਦੇ ਅਕੂ ਭਟਾਏ ਹੋਏ ਨਮਾਇੰਦੇ ਨਗੇ ਸਾਡੀ ਸਾਡੇ ਲਈ ਇਹ ਬਣੇ ਹੋਣਗੇ ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਸ ਅੰਦੋਲਨ ਨੂੰ ਅੱਜ ਹੀ ਹੋਰ ਤੇਜ਼ ਕਰਾਂਗੇ ਫਿਰ ਅਸੀਂ ਸੜਕ ਵੀ ਜਾਮ ਕਰਾਂਗੇ ਅਸੀਂ ਫਿਲਹਾਲ ਜਿਹੜਾ ਸਾਡਾ ਪ੍ਰੋਗਰਾਮ ਇਹ ਹੋਊਗਾ ਕਿ ਜਾਬਤੇ ਦੇ ਵਿੱਚ ਅਨਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਡੀਸੀ ਕੋਲੇ ਜਾਣਾ ਜੇਕਰ ਡੀਸੀ ਸਾਹਿਬ ਇੱਥੇ ਆਣਨਗੇ ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈਆ ਸੱਦ ਤੋਂ ਜਿਹੜੇ ਮੰਗਾ ਨੇ ਤੁਸੀਂ ਸਾਡੇ ਤੇ ਇਲਜ਼ਾਮ ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਹੱਥਾਂ ਦੇ ਵਿੱਚ ਰੱਖਣੋ ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ ਆਹ ਲੋਕਾਂ ਦਾ ਦੁੱਖ ਹੈ ਤੁਸੀਂ ਹੱਲ ਕਰ ਦੋ ਅਸੀਂ ਤਾਂ ਇਹ ਹਿਸਾਬ ਲਾ ਲਓ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤਾਂ ਬੋਲਣਾ ਹੀ ਛੱਡ ਦੂੰ ਮੈਂ ਤਾਂ ਜੋ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਉਂਦੀ ਸਾਰਾ ਕੁਝ ਡਿਲੀਟ ਕਰ ਦੂੰਗਾ ਤੁਸੀਂ ਲੋਕਾਂ ਦਾ ਸਾਰਿਆਂ ਦਾ ਪਾਸਾ ਦਵਾ ਦਿਓ ਅੰਤਾ ਬੋਲਾਂਗੇ ਨਹੀਂ ਅਸੀਂ ਬੋਲ ਸਕੀਂਗਾ ਸੀ ਬੰਦੇ ਲੋਕਾਂ ਦੇ ਹੱਕ ਦਵਾ ਦੋ ਇਹ ਜਿਹੜੀ ਘਟਨਾ ਕੀ ਹੋਈ ਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ ਇਹ ਅੱਜ ਦਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ ਕਮੇਟੀਆਂ ਖੜਾ ਸਾਰੀਆਂ ਰੱਬ ਰੂਪੀ ਸੰਗਠਨਾ ਖੜੀਆਂ ਲਗੀਆਂ ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ ਜਿੰਨਾ ਇਹ ਮਹਾਲੀ ਦਾ ਮਾਫੀਆ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਿਆ ਸੀ ਅਪੀਲ ਕਰਨ ਕਟੋੜ 15 20 ਬੰਦਿਆਂ ਨੇ ਪੈਸੇ ਦਿਵਾਏ ਸਭੀ ਟੀਮ ਨੇ ਸਾਡੇ ਸਾਰੇ ਭਰਾਵਾਂ ਨੇ ਦਿਵਾਏ ਪਰ ਉੱਥੇ ਕੀ ਕੀਤਾ ਗਿਆ ਉੱਥੇ ਜਿਹੜੀ ਚੀਜ਼ ਕੀਤੀ ਗਈ ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਉਹਨਾਂ ਨੇ ਪੱਗ ਲਾ ਕੇ ਉੱਤੋਂ ਕੇ ਦਲੀਲ ਕੀਤਾ ਗਿਆ ਜਿਹੜਾ ਕਿ ਅਸੀਂ ਜਿਹੜੇ ਜਿਹੜੇ ਬੰਦੇ ਜਿਹੜਾ ਏਜੰਟ ਸੀ ਤੇ ਨੱਕ ਨਾਲ ਲੱਗੀ ਰਾਂਹ ਕੜਾਈ ਸਾਡੇ ਕੋਲੇ ਵੀਡੀਓ ਆ ਮਾਫੀ ਮੰਗੀ ਤੇ ਸਾਰੇ ਪੈਸੇ ਤੋਂ ਵਾਪਸ ਕਰਵਾਏ ਤੇ ਜਿਹੜੀ ਸਾਡੀ ਪੱਗ ਲਈ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ ਤੇ ਇਸ ਤੋਂ ਬਾਅਦ ਇਹ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਿਹੜੋ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ ਇਹ ਕਾਨੂੰਨ ਹੱਥਾਂ ਦੇ ਵਿੱਚ ਲੈਣਗੇ ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈ ਲਓ ਅਸੀਂ ਆਉਂਦੇ ਨਹੀਂਗੇ ਅਸੀਂ ਕੀ ਕਰਨਾਵਾਂਗੇ ਜਿਹੜੇ ਸਾਡੇ ਭੋੜੇ ਪਾਰੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ ਵੱਡੇ ਵੱਡੇ ਸੁਪਨੇ ਦਿਖਾ ਕੇ ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ ਤੁਸੀਂ ਉਹਨਾਂ ਦਾ ਸਾਰਾ ਦਾ ਪੈਸਾ ਦਿਵਾ ਦਿਓ ਜੇਕਰ ਤੁਸੀਂ ਉਹਨਾਂ ਦਾ ਪੈਸਾ ਨਹੀਂ ਦਿਵਾਉਂਗੇ ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ ਇਹਨਾਂ ਦੇ ਉੱਪਰ ਨਾਥ ਨਹੀਂ ਪਾਉਂਗੇ ਜਿਹੜੀ ਕਿ ਸਾਡੇ ਅੱਜ ਮੁੱਖ ਮੰਗ ਦਾ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਰੇ ਵੀ ਧਰਨੇ ਲਾਵਾਂਗੇ ਇਹਨਾਂ ਦੇ ਦਫ਼ਤਰਾਂ ਮੂਰੇ ਵੀ ਧਰਨੇ ਲਾਵਾਂਗੇ ਇਹਨਾਂ ਦਾ ਜੋ ਅਸੀਂ ਜਰੂਰ ਕੱਢ ਤੱਕ ਦਿਆਂ ਜਿੱਥੇ ਤੇਕਰ ਅਸੀਂ ਬੁਰੇ ਦੇ ਬਾਰੇ ਟਿੱਕਰ ਜਾ ਸਕਦੇ ਅਸੀਂ ਜਾਵਾਂਗੇ ਇਹ ਇਹ ਹਦੇ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ ਦੇਖੋ ਵੀਰਜੀ ਗੱਲ ਇਹ ਆ ਸੁਣ ਲੋ ਧਿਆਨ ਨਾਲ ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ ਸਾਰੇ ਸੂਬਿਆਂ ਤੋਂ ਤੁਸੀਂ ਲੱਖ ਲੱਖ ਅਲੱਗ ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ ਹੈ ਪਲੀਜ਼ ਪਲੀਜ਼ ਮੇਰੀ ਗੱਲ ਕਰ ਲਮੇ ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ ਪਰ ਜਿਹੜਾ ਪੰਜਾਬ ਦੇ ਵਿੱਚ ਇਹ ਏਡਾ ਵੱਡਾ ਤਾ ਮਾਫੀਆ ਜਿਹੜਾ ਫੈਲਿਆ ਹੋਇਆ ਸਰਕਾਰ ਕਹਿੰਦੀ ਜੁਗ ਨਸ਼ਾ ਵਿਰੁੱਧ ਮੈਂ ਵੀ ਕਹਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਆਂ ਅਸੀਂ ਮਾਨਸਤਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪੱਟਾ ਚ ਕੀਤੇ ਨੇਗੇ ਅਸੀਂ ਨੌਜਵਾਨਾਂ ਨੂੰ ਨਸਲੇ ਦੇ ਵਿੱਚੋਂ ਵੀ ਕੱਢਿਆ ਪਰ ਜਿਹੜਾ ਇਹ ਮਾਫੀ ਦੀ ਗੱਲ ਕਰ ਰਹੇ ਫਿਰ ਚਿੱਤੇ ਨਸਲੇ ਤਸਕਰਾਂ ਦੇ ਨਾਲੋਂ ਵੱਟਾ ਮਾਫੀ ਹੈ ਸਾਰੇ ਇਸ ਗੱਲ ਨੂੰ ਧਿਆਨ ਨਾਲ ਗੌਰ ਨਾਲ ਸੁਣ ਲਿਓ ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼ ਬਾਈ ਪਲੀਜ਼ ਕਰਦੇ ਮੈਂ ਮੈਂ ਮੇਰਾ ਸਿਹਤ ਨਹੀਂ ਪੂਰੀ ਠੀਕ ਹੈ ਠੀਕ ਹੈ ਕਿ ਯਾਰ ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ ਪਤਾ ਨਹੀਂ ਕਿੱਦਾਂ ਇਸ ਕਰਕੇ ਤੁਸੀਂ ਤੇ ਬੇਨਾ ਹੁਣੇ ਚਿੱਟੇ ਨਸ਼ੇ ਦੇ ਨਾਲ ਵੱਡਾ ਮਾਫੀਆ ਹੈ ਸਰਕਾਰ ਪੰਜਾਬ ਸਰਕਾਰ ਡਰਾਮੇ ਕਰਦੀ ਅਸੀਂ ਘਾਟ ਟਾਤੀ ਜੀ ਅਸੀਂ ਉਹ ਟਾਤੀ ਜੀ ਗਰੀਬਾਂ ਟਾ ਕੇ ਮੈਂ ਕਹਿੰਦਾ ਜਿਹੜੀਆਂ ਇਹ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੇ ਕੋਠੇ ਆ ਛੱਤੀ ਬੈਠੇ ਰਹੇਗੇ ਇੱਥੇ ਵੱਡੇ ਵੱਡੇ ਡਾਕਟਰ ਬਣਾਈ ਖੜੇ ਨੇ ਇਹਨਾਂ ਨੂੰ ਕਦੋਂ ਢਾਉਂਗੇ ਇਹਨਾਂ ਦੇ ਖਿਲਾਫ ਜਿਹੜੀਆਂ 10-10 ਆਪਾਰੀਆਂ ਨੇਗੀਆਂ 15-15 ਦੇ ਖਿਲਾਫ ਪਾਰਕੀਆਂ ਨੇਗੇ ਸੋਨੂੰ ਮੈਂ ਕਹੋਰ ਦਾ ਦੱਸਦਾ ਜਿੰਨੇ ਲੋਕ ਤੁਸੀਂ ਪੀੜ ਤੋਂ 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ ਆਪਾਰੀਆਂ ਹੋਈਆਂ ਨੇ 80% ਜਿਹੜੇ ਏਜੰਟਾਂ ਦੇ ਖਿਲਾਫ ਕਾਪੀ ਨਹੀਂ ਹੋਏ ਗੀਆਂ ਕਿ ਤੁਸੀਂ ਦਰਕਰਤਾ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ ਪਰਚੇ ਨਹੀਂ ਪੰਜਾਬ ਸਰਕਾਰ ਪੰਜਾਬ ਪੁਲਿਸ ਕਰਦੀ ਇਸ ਕਰਕੇ ਅਸੀਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ ਹੈ ਇਹ ਛਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ ਇਹ 20 ਲੱਖ ਤੋਂ ਥੱਲੇ ਕਿਸੇ ਨਾਲ ਟੱਕੀ ਨਹੀਂ ਮਾਰਦੇ ਆ ਦੇਖੋ ਜੀ ਆਹ ਜਿਹੜੀ ਏਜੰਟਾ ਜੀ ਆਹ ਆ ਰੀਤ ਕੜਾ ਹੋਗੀ ਆ ਹੋਰ ਹੋਗੀਆਂ ਇਹਨਾਂ ਦੇ ਘਟੋਕੜ ਤੰਤਰ 400 400 ਕਰੋੜ ਦੀ ਠੱਗੀ ਆ ਜੀ 11 ਕਰੋੜ ਆਪਣਾ ਰਵਰਾਖਸ਼ ਲੋਪ ਦੀ ਗੱਲ ਕਰੀਏ ਘੱਟੋ ਘੱਟ 2-3000 ਕਰੋੜ ਦੀ ਠੱਗੀ ਆ ਜੀ ਰਵਰਾਖਸ਼ ਕੋਲ ਕਿਹੜੇ ਹੱਥ ਖੜਾ ਕਰਿਓ 11 ਕਰੋੜ ਦੀ ਮਨਪ੍ਰੀਤ ਸਿੰਘ ਸਾਡ ਕੀਤਨੀ ਹੈ ਗਰੀਬਾਂ ਨੂੰ ਲੁੱਟਿਆ ਉਹਨੇ ਦੇਖੋ ਜੀ ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ ਇੱਕ ਮਿੰਟ ਮੈਂ ਤੁਹਾਨੂੰ ਮੈਂ ਕਰ ਲੈ ਮੈਂ ਬੁਲਾ ਲੂੰਗਾ ਤੁਸੀਂ ਤੁਸੀਂ ਸਾਰਿਆਂ ਦਾ ਧਿਆਨ ਉਧਰ ਨੂੰ ਬਗਾ ਲੈਂਦਾ ਆਪਾਂ ਉਹਦਾ ਵੀ ਇੱਥੇ ਆ ਕੇ ਨਾਂ ਬੋਲਾਂਗੇ ਤੁਸੀਂ ਮੇਰੇ ਕੋਲੇ ਆਓ ਤੇ ਫੋਟੋ ਵਿਦ ਫੋਟੋ ਤੇ ਫੇਰ ਤੋਂ ਦੀ ਪਟਾ ਬੈਨਰ ਖਿਡਾ ਕੇ ਜਿਹੜਾ ਕਿ ਕੀਤਨੀ ਦੱਦੇ ਦਾ ਆਪਾਂ ਨਾਲ ਲੈਣੇ ਉਹ ਪਤਾ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ ਆ ਜਿਹੜਾ ਦੂਜੇ ਨੰਬਰ ਦਾ ਮਨਪ੍ਰੀਤ ਸਿੰਘ ਖਰਾਨਾ ਜਿਹੜੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ ਜਿਹੜੇ ਬੰਦੇ ਨੇ ਤਵਾਹ ਕਰਤੇ ਘਰਾਂ ਦੇ ਘਰ ਆ ਜਿਹੜਾ ਕਿ ਇਹ ਆ ਤੁਸੀਂ ਇੱਧਰ ਨਾ ਤੁਸੀਂ ਆਇਆ ਕਰੋ ਬਾਈ ਜੀ ਦੋ ਜਣੇ ਬੈਨਰ ਲੈ ਕੇ ਇਧਰ ਆ ਜਾ ਕਰੋ ਆਪਾਂ ਮੀਡੀਆ ਵੀ ਦੇਖਦਾ ਸਾਰਾ ਧਿਆਨ ਇਧਰ ਨੂੰ ਰਹੂਗਾ ਦੋ ਜਣੇ ਤੇ ਸਾਰੇ ਨਾਲ ਦੋ ਜਣੇ ਤੀ ਦੋ ਜਣੇ ਬਾਈ ਦੋ ਜਾਣੇ ਇੱਥੇ ਬਣਾਉਣਾ ਮੈਂ ਇੱਥੇ ਬਣਾਉਣਾ ਇਸ ਕਰਕੇ মিডিਆ ਆਪਣਾ ਬਹੁਤ ਸਾਥ ਦੇ ਰਿਹਾ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ ਜਿਹੜੇ ਜਿੱਨੇ মিডিਆ ਵਾਲੇ ਪਹੁੰਚੇ ਨੇਗੇ ਨਾ ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ ਜੋ ਮਸਲਾ ਆਪਣਾ ਹੱਲ ਕਰਨਾ মিডিਆ ਨੇ ਕਰਨਾ ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ ਰਸਤਾ ਵੀ ਘਰਾਉਣਿਆ ਪਲੀਤ ਆਪਣੇ ਕੋਲੇ ਪ੍ਰਮੰਧ ਭਾਈ ਬਹੁਤ ਘੱਟ ਨੇਗੇ ਬੁਲਾ ਰਹੇ ਹੋਰ ਵੀ ਬਹੁਤ ਆ ਰਹੇ ਨੇਗੇ ਮਾਗਰ ਟੱਕ ਕੋਈ ਨਾ ਕੋਈ ਨਾ ਥੱਲੇ ਰੱਖੋ ਮਾੜਾ ਥੱਲੇ ਕੋੜਾ ਕੱਢ ਰੱਖੋ ਭਾਈ ਮੈਨੂੰ ਸਾਰਾ ਕੁਝ ਪਤਾ ਸਾਰਾ ਕੁਝ ਪਤਾ 2 ਮਿੰਟ ਮੈਨੂੰ ਬੋਲ ਲੈ ਹੁਣ ਜਿਹੜੀ ਮੈਂ ਗੱਲ ਉੱਤੇ ਕੰਪਲੀਟ ਕਰ ਰਹਾ ਮਾੜੀ ਜੀ 1 ਮਿੰਟ ਉਸ ਚੀਜ਼ ਵੱਲ ਧਿਆਨ ਦਿਓ ਭਈ ਮਾਫ਼ ਕਰ ਬਾਈ ਮਾਫ਼ੀ ਬਲਾਲ ਮੈਨੂੰ ਕੱਲਾ ਕੱਲਾ ਬੰਦਾ ਦਿਖ ਰਿਹਾ ਮੈਂ ਉਹ ਕਿਸਾਨ ਦਾ ਪੁੱਤ ਆ ਜਿਹਨੇ ਸਾਰਾ ਕੰਮ ਕੀਤਾ ਹੋਇਆ ਮੈਂ ਉਹ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੂੰ ਮੈਨੂੰ ਪਤਾ ਨਹੀਂ ਕਿ ਮੈਨੂੰ ਸਾਰਾ ਕੁਝ ਪਤਾ ਹੈ ਬਨੂ ਕੱਲਾ ਕੱਲਾ ਬੰਦਾ ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ ਕੱਲੇ ਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ ਸਾਰੇ ਮੇਰੇ ਭਰਾਓ ਕੱਲੇ ਕੱਲੇ ਬੰਦੇ ਨੂੰ ਮੈਂ ਦੇਖ ਰਿਹਾ ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹੁੰਦਾ ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹੁੰਨਾ ਵੀ ਚਿੱਟੇ ਨਸ਼ੇ ਦੇ ਨਾਮ ਦੇ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇ ਜਿਹੜੇ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇ ਇਹ ਪੰਜਾਬ ਦਾ 13000 1000 ਤੋਂ ਪਿੰਡ ਘਟਾ 10000 ਤੋਂ ਪਿੰਡ ਘਟਾ ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਵੱਜੀ ਹੁੰਦੀ ਹੈ। ਨਹੀਂ ਕਿ ਮੈਂ ਦੱਸ ਦਸਣਾ ਨਾ ਮਾਫੀ ਹੋਵੇ 10 ਤੋਂ 15 ਨਾਲ ਫਿਰ ਕਸਬੇ ਆ ਗਏ ਫਿਰ ਵੱਡੇ ਸ਼ਹਿਰ ਆ ਗਏ ਦੁਕਾਨਦਾਰ ਵਪਾਰੀ ਵਰਗ ਮਜ਼ਦੂਰ ਕਿਸਾਨ ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਮੈਂ ਬੋਲਦਾ ਬਾਈ ਮਨ ਕੇ ਯਾਰ ਗੱਲ ਆ ਗੱਲ ਬਾਈ ਜੀ ਹੱਥ ਬਣਾ ਲਓ ਯਾਰ। ਬਸ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰਨਾ ਹੈ। ਜੀ। ਇਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ ਕਿਸੇ ਨੇ ਆਪਣਾ ਘਰ ਵੇਚ ਕੇ ਕਿਸੇ ਨੇ ਆਪਣੀ ਦੁਕਾਨ ਵੇਚ ਕੇ ਕਿਸੇ ਨੇ ਕਿਤੋਂ ਪੈਸੇ ਟਕੇ ਰਹਿਤ ਕਰਨ ਤੋਂ ਕਰਕੇ ਦਿੱਤੇ ਨੇਗੇ ਅਨੇਕਾਂ ਜਿਹੜੇ ਕੇ ਮਾਪੇ ਦਾ ਮੌਤ ਇਸ ਕੰਮ ਦੇ ਵਿੱਚ ਹੋ ਚੁੱਕੀ ਆ ਅਨੇਕਾਂ ਮਾਪੇ ਦਾ ਗਾਮ ਦੇ ਇਸ ਦੇ ਵਿੱਚ ਮੌਤ ਕਿਉਂਕਿ ਅਨੇਕਾਂ ਕੁੜੀਆਂ ਦੇ ਘਰ ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇੰਨਾ ਕਰਕੇ ਟੁੱਟ ਚੁੱਕੇ ਨੇਗੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਅਮਰੀਕਾ ਛੱਡਿਆ ਇਦਰ ਦੀ ਕਰਨ ਉਹਨਾਂ ਨੇ ਕੀ ਕੀਤਾ ਜਿੰਨੀਆਂ ਫੈਲਾਏ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਦੇ ਜਿੰਨੇ ਨੌਜਵਾਨਾਂ ਨੇ ਇਹ ਬਾਹਰ ਭੇਜਨੇ ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ ਧਿਆਨ ਨਾਲ ਸੁਣਿਓ ਕੈਨੇਡਾ ਦੇ ਵਿੱਚ ਕੀ ਹੋਇਆ ਇਹਨਾਂ ਨੇ ਜਾਲੀ ਫਰਜੀ ਫੈਲਾ ਲਾ ਲਾ ਕੇ ਫਰਜੀ ਫੈਲਾ ਬਣਾ ਬਣਾ ਕੇ ਉੱਥੇ ਸਰਕਾਰੀ ਕਾਲਜ ਹੈ ਜੀ ਉੱਥੇ ਆਹ ਕਾਲਜ ਹੈ ਜੀ ਸਿਰਫ ਜਾਲੀ ਕਾਲਜ ਬਣਾਏ ਹੋ ਸੀ ਉਹਨਾਂ ਦੇ ਉੱਥੇ ਸਾਰੇ ਦੇ ਸਾਰੇ ਆਪਣਾ ਢਾਂਚਾ ਤਿਆਰ ਕਰਕੇ ਜਦੋਂ ਇੱਥੇ ਨੌਜਵਾਨ ਪਰਲੇ ਹੀ ਗਏ ਸਦਾ ਕਾਲਜ ਹੀ ਨਹੀਂ ਸੀ ਹੈਗੇ ਉਹ ਤਾਂ ਕਾਲਜ ਹੀ ਨਹੀਂ ਹੈਗੇ ਵਿੱਕੀ ਸਾਈਡ ਤੋਂ ਉਹ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨੇ ਲਾਏ ਜਿਹੜੇ ਦੇਸ਼ ਦੇ ਵਿੱਚ ਕਦੇ ਧਰਨੇ ਨਹੀਂ ਲੱਗੇ ਉੱਥੇ ਨਾਲੇ ਤੁਤ ਮੁਤ ਕਰਕੇ ਨੌਜਵਾਨਾਂ ਨੂੰ ਭੇਜਿਆ ਅੱਜ ਅੰਗਲੈਂਡ ਦੇ ਵਿੱਚ ਨੌਜਵਾਨ ਵਰਤਾਂ ਦੇ ਉੱਪਰ ਰਾਤਾਂ ਕੱਢਦੇ ਨੇ ਜਿਹੜੇ ਗੱਲਾਂ ਕਹਿੰਦੇ ਉੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਅਸੀਂ ਪੈਸੇ ਅਸੀਂ ਤੋਂ ਤੋਂ ਲੈ ਲੈ ਕੇ ਇਸ ਨੂੰ ਕੰਮ ਕਰਵਾਵਾਂਗੇ ਦੋਸਤੋ ਮੈਨੂੰ ਉੱਥੇ ਕਿਹੜੀ ਕੰਪਨੀਆਂ ਤੇ ਪੁੱਛੋ ਉੱਥੇ ਜਾ ਕੇ ਤੁਹਾਨੂੰ ਇੱਥੇ ਕਿੰਨੇ ਬੰਦੇ ਆਏ ਹੋਣਿਆ ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਵਾਇਆ ਉਧਰ ਤੇ ਜਾਓ ਅੰਗਲਾਇੰਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ ਤੁਸੀਂ ਉਹਦੇ ਵਿੱਚ ਇੱਥੋਂ ਸਭ ਤੋਂ ਵੀਜ਼ਾ ਲਵਾਓ ਉੱਥੇ ਜਾ ਕੇ ਤੁਸੀਂ ਜੋਬ ਕਰੋਗੇ ਸਾਰਿਆਂ ਨੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ ਕੋਲੋਂ ਮੈਂ ਕਹਿਣਾ ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ ਇਹ ਕਿਹੜੀ ਇਹਨਾਂ ਦੇ ਕੋਲ ਘਰੇ ਜੁਨੀਵਰਸਿਟੀਆਂ ਬਣਾਈ ਘਟੀਆਂ ਨੇਗੇ ਪ੍ਰਿੰਟਰ ਰੱਖ ਲਿਆ ਪ੍ਰਿੰਟਰ ਦੇ ਵਿੱਚੋਂ ਜੋਨੇਰਾ ਪੀ ਡਿਗਰੀ ਕਰਤੀ ਜੀ ਪ੍ਰਿੰਟਰ ਦੇ ਵਿੱਚੋਂ ਕਾਗਜ਼ ਦੀ ਡਿਗਰੀ ਕਰਤੀ ਜੀ ਆਪਦੇ ਕੋਲੋਂ ਡਿਗਰੀਓਂ ਬਣਾਈ ਜਾਂਦੇ ਨੇਗੇ ਫੰਡਾਂ ਦੇ ਨਾਂ ਤੇ ਇਹਨਾਂ ਨੇ ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ 3-3 4-4 5-5 ਲੱਖ ਰੁਪਏ ਫੰਡ ਸ਼ੋਅ ਕਰਨ ਦੇ ਨਾਂ ਵੀ ਲਿਆ ਕਿਹੜਾ ਫੰਡ ਸ਼ੋਅ ਕਰਾਈ ਦਿਖਾਓ ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ ਆ ਪ੍ਰਸ਼ਾਸਨ ਖੜਾ ਇੱਥੇ ਅੱਜ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ ਘੱਟੋ ਘੱਟ ਮਲਦਾ ਸੀ 100-200 ਬੰਦੇ ਤਾਂ ਸੀ ਪੁਲਿਸ ਅੰਦਰ ਪੈਸੇ ਦਵਾਏ ਨੇਗੇ ਜਵਾਕਾਂ ਦੇ ਸਾਦੋ ਸਾਦੇ ਜਿਹੜੇ ਆ ਇੱਕ ਪੁਨਰ ਰਿਟਾਇਰ ਹੋਇਆ ਐਸਆਈਆ ਇੱਕ ਮੇਰੇ ਕੋਲੇ ਇਨਸਪੈਕਟਰ ਆਇਆ ਜਲੰਧਰ ਦਾ ਰਿਟਾਇਰ ਹੋਇਆ ਹੋਇਆ ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਹੈ ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦਾ ਕਹਾ ਪੈਸੇ ਇਕੱਠੇ ਕਰੇ ਤੇ ਥੱਗੀਆਂ ਮਾਰ ਲੀਆਂ ਜੀ ਜੀ ਬਲਵਾਰਾ ਤਾੜੀਆਂ ਨਾ ਮਾਰੋ ਤਾੜੀਆਂ ਨਾ ਮਾਰੋ ਕੋਈ ਗੱਲ ਨਹੀਂ ਮੈਂ ਸਾਰਾ ਕੋਈ ਗੱਲ ਨਹੀਂ ਸਾਰਾ ਬੁਹਾਵ ਚਾਹ ਤਾਲੀ ਕੋਈ ਗੱਲ ਨਹੀਂ ਜੇ ਕੋਈ ਗੱਲ ਚੰਗੀ ਆ ਤੁਸੀਂ ਉਹ ਤੇ ਕਰ ਵੀ ਸਕਦੇ ਕੋਈ ਗੱਲ ਨਹੀਂ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੋ ਇਹਨਾਂ ਨੇ ਕੀਤਾ ਐਨਾ ਲੋਕਾਂ ਨਾਲ ਧੱਕਾ ਕੀਤਾ ਇਸ ਕਰਕੇ ਮੈਂ ਕਹਿਣਾ ਚਾਹਣਾ ਕਿ ਚਿੱਟੇ ਦੇ ਨਾਲੋਂ ਵੱਡਾ ਮਾਫੀਆ ਤੁਸੀਂ ਇਹਨਾਂ ਦੇ ਕਦੋਂ ਕਾਟਾ ਹੋਗੇ ਇਹਦੇ ਇਹਨਾਂ ਤੇ ਕਦੋਂ ਸਖਤ ਕਾਰਵਾਈਆਂ ਕਰੋਗੇ ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ